ਦੇਖੋ, ਇਹ ਤਾਂ ਹੁਣ ਕੇਸ ਸਟੱਡੀ ਕਰਕੇ ਪਤਾ ਲੱਗੂਗਾ। ਵੈਸੇ ਨਾਰਮਲੀ ਇਸ ਤਰ੍ਹਾਂ ਹੁੰਦਾ ਨਹੀਂ ਹੈ ਜਿਵੇਂ ਈਡੀ ਨੇ ਕੀਤਾ ਆ ਕਿ ਉਹਨਾਂ ਨੂੰ ਪੇਸ਼ੀ ਤੇ ਬੁਲਾ ਲਿਆ, ਉੱਥੇ ਹੀ ਅਰੈਸਟ ਕਰ ਲਿਆ। ਇਹਨਾਂ ਨੂੰ ਆਪਣਾ ਪੱਖ ਰੱਖਣ ਦਾ ਜਿਹੜਾ ਸਮਾਂ ਉਹ ਦੇਣਾ ਚਾਹੀਦਾ ਸੀਗਾ, 100% ਦੇਣਾ ਚਾਹੀਦਾ ਸੀਗਾ। ਤੇ ਇਹ ਮੇਰੇ ਮੁਤਾਬਕ ਤਾਂ, ਕਿਉਂਕਿ ਮੈਂ ਕੇਸ ਦੀ ਹਾਲੇ ਇਹਨਾਂ ਦੀ ਸਟੱਡੀ ਨਹੀਂ ਕੀਤੀ, ਨਾ ਹੀ ਪਤਾ ਹੈ। ਹਾਲੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਈਡੀ ਨੇ ਕਿਉਂ ਅਰੈਸਟ ਕੀਤਾ ਹੈ। ਸੋ ਇਸ ਕਰਕੇ ਮੈਂ ਤਾਂ ਇਸ ਚੀਜ਼ ਨੂੰ ਬਹੁਤ ਕ੍ਰਿਟੀਸਾਈਜ਼ ਕਰਦਾ। ਇਨਵੈਸਟੀਗੇਸ਼ਨ ਏਜੰਸੀਜ਼ ਨੂੰ ਪ੍ਰੋਪਰ ਸਾਰਾ ਕੁਝ ਕਰਨ ਤੋਂ ਬਾਅਦ ਹੀ ਕੋਈ ਇਹੋ ਜਿਹੇ ਐਕਸ਼ਨ ਕਰਨਾ ਚਾਹੀਦਾ।
ਸਰ, ਕਾਂਗਰਸ ਪਾਰਟੀ ਦਾ ਕਿਸ ਤਰ੍ਹਾਂ ਦਾ ਰੁਖ ਹੈ? ਪਾਰਟੀ ਪੱਧਰ ਦੇ ਉੱਤੇ ਦੇਖਿਆ ਜਾਵੇ, ਕੋਈ ਬਿਆਨਬਾਜ਼ੀ ਹਜੇ ਤੱਕ ਸਾਹਮਣੇ ਨਹੀਂ ਆਈ।
ਨਹੀਂ, ਰਾਜਾ ਵੜਿੰਗ ਸਾਹਿਬ ਨੇ ਕਿਹਾ ਹੈ, ਸਾਡੇ ਪ੍ਰਧਾਨ ਨੇ ਪਾਰਟੀ ਦੇ, ਉਹਨਾਂ ਨੇ ਇਹ ਮੁੱਦਾ ਉਠਾਇਆ ਹੈ ਬਿਲਕੁਲ। ਉਹਨਾਂ ਨੇ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਮੈਂ ਵੀ ਆਪਣੇ ਭਾਰਤ ਭੂਸ਼ਣ ਆਸ਼ੂ ਜੀ ਦੇ ਉਹਨਾਂ ਦੇ ਮਿਸਜ ਨੂੰ ਫੋਨ ਕੀਤਾ ਸੀ ਤੇ ਇਸੇ ਤਰ੍ਹਾਂ ਰਾਜਾ ਜੀ ਨੇ ਵੀ ਮੇਰਾ ਖਿਆਲ ਦਰਿਆਫਤ ਕੀਤਾ ਆ। ਤੇ ਬਿਲਕੁਲ ਸਾਡੀ ਸਾਰਿਆਂ ਦੇ ਨਾਲ, ਸਾਡੇ ਜਿੰਨੇ ਵੀ ਲੋਕਲ ਅਸੀਂ ਆਪਣੇ ਹਲਕਾ ਇੰਚਾਰਜ ਆ, ਅਸੀਂ ਸਾਰਿਆਂ ਨੇ ਕੱਲ ਸ਼ਾਮ ਨੂੰ ਗੱਲਬਾਤ ਵੀ ਇੱਕ ਦੂਜੇ ਨਾਲ ਕੀਤੀ ਤੇ ਅਸੀਂ ਲੱਗੇ ਹੋਏ ਹਾਂ ਕਿ ਜੋ ਬੈਸਟ ਆਸ਼ੂ ਜੀ ਵਾਸਤੇ ਹੋ ਸਕਦਾ ਉਹ ਅਸੀਂ ਕਰਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਪਹਿਲਾਂ ਵੀ ਗ੍ਰਿਫਤਾਰੀ ਇੱਕ ਵਾਰੀ ਈਡੀ ਵੱਲੋਂ ਕੀਤੀ ਗਈ ਸੀ, 6 ਮਹੀਨੇ ਜਿਹੜੀ ਆ ਉਹ ਰਹੇ ਨੇ, ਹਿਰਾਸਤ ਦੇ ਵਿੱਚ ਵੀ ਰਹੇ ਨੇ ਹੁਣ।
ਨਹੀਂ, ਉਹ ਈਡੀ ਵੱਲੋਂ ਨਹੀਂ ਸੀ ਕੀਤੀ ਗਈ, ਉਹ ਤਾਂ ਵਿਜੀਲੈਂਸ ਵੱਲੋਂ ਕੀਤੀ ਗਈ ਸੀ।
ਤੇ ਸਰ, ਕਿੱਦਾਂ ਦੇਖਦੇ ਹੋ? ਹੋਰ ਵੀ ਕਈ ਕਹਿੰਦੇ ਵੀ ਨਾਮ ਆ ਰਹੇ ਨੇ ਕਈ ਲੋਕਾਂ ਦੇ ਵੀ, ਲੱਗਦਾ ਵੀ ਕਾਂਗਰਸ।
ਦੇਖੋ, ਇਹ ਤਾਂ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ। ਮੈਨੂੰ ਇਹਦੀ ਇਨਵੈਸਟੀਗੇਸ਼ਨ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਠੀਕ।
ਪੋਲੀਟੀਕਲ ਵੈਂਡੇਟਾ ਨਹੀਂ ਹੋਣਾ ਚਾਹੀਦਾ। ਦੇਖੋ, ਇਹ ਬਿਲਕੁਲ ਗਲਤ ਹੈ।
ਪਾਰਟੀ ਸਰ ਨਾਲ ਖੜੀ ਹੈ ਜਾਂ ਤੁਸੀਂ?
ਨਹੀਂ, 100% ਪਾਰਟੀ ਨਾਲ ਖੜੀ ਹੈ ਜੀ।
ਤੁਹਾਡੇ ਸਾਥੀ ਰਹੇ ਨੇ।
ਬਿਲਕੁਲ ਬਿਲਕੁਲ, ਸਾਡੇ ਸਾਥੀ ਰਹੇ ਨਹੀਂ, ਸਾਡੇ ਸਾਥੀ ਨੇ ਜੀ।
ਸਰ, ਲੱਗਦਾ ਜਦੋਂ ਪਹਿਲਾਂ ਆਸ਼ੂ ਦੀ ਗ੍ਰਿਫਤਾਰੀ ਹੋਈ ਸੀ, ਆਸ਼ੂ ਨੂੰ ਅਰੈਸਟ ਕੀਤਾ ਸੀ, ਉਦੋਂ ਕਾਫੀ ਕਾਂਗਰਸੀਆਂ ਨੇ ਨਿਕਲ ਕੇ ਬਾਹਰ ਆਪਣਾ ਜੋਸ਼ ਦਿਖਾਇਆ ਸੀ, ਲੇਕਿਨ ਇਸ ਵਾਰ
ਦੇਖੋ, ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਹੈ, ਉਹ ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਉਹ ਸਾਰੇ ਕਾਂਗਰਸ ਵਾਲੇ ਉਸੇ ਤਰ੍ਹਾਂ ਹੀ ਕਰਾਂਗੇ।